ਜਿੰਨੀ ਤੂੰ ਸਜ਼ਾ ਲਾਈ ਸੀ ਅਦਾਲਤ ਨੇ, ਦੂਣੀ ਦੂਣੀ ਕੱਟ ਲਈ ਹੈ। ਜੇ ਛੱਡਣਾ ਛੱਡ ਦੀਂ, ਨਹੀਂ ਤੇ ਤੈਥੋਂ ਅਰਜ਼ੀ ਲਿਖ ਕੇ ਤੈਥੋਂ ਮਾਫੀ ਨਹੀਂ ਮੰਗਣੀ। ਆ ਕਿਹਾ ਹੈ ਨਾ ਭਾਈ ਰਾਜੋਆਣੇ ਨੇ, ਅਮਿਤ ਸ਼ਾਹ ਨੂੰ ਜਵਾਬ ਦਿੱਤਾ। ਅਮਿਤ ਸ਼ਾਹ ਨੇ ਜਦੋਂ ਕਿਹਾ ਕਿ नहीं छोड़ेंगे, ये छोड़ने के लायक नहीं है, रिहा करने के लायक नहीं है, क्योंकि ये माफी नहीं मांगते। ਤੇ ਫਿਰ ਭਾਈ ਰਾਜੋਆਣੇ ਨੇ ਕਿਹਾ, ਮਾਫੀ ਮੰਗਦਾ ਕੌਣ ਹੈ ਤੈਥੋਂ? ਦੇ ਫਾਂਸੀ, ਤੂੰ ਕੱਲ੍ਹ ਦੇਣਾ ਹੈ, ਅੱਜ ਦੇ। ਇਹ ਗੁਰੂ ਦੇ ਸਿੱਖ ਦਾ ਹਠ ਤੇ ਗੁਰੂ ਦੇ ਸਿੱਖ ਦਾ ਸੱਚ, ਗੁਰੂ ਦੇ ਸਿੱਖ ਦੀ ਦ੍ਰਿੜਤਾ ਹੈ, ਕਿਉਂਕਿ ਪੰਥ ਹਮੇਸ਼ਾ ਹੀ ਕੇਂਦਰ ਸਰਕਾਰਾਂ ਦੇ ਜ਼ੁਲਮ ਦੇ ਵਿਰੁੱਧ ਲੜਦੇ ਆਏ। ਭਾਈ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ 'ਚ ਬੈਠਾ ਹੈ, ਭਾਈ ਭਿਉਰਾ, ਭਾਈ ਤਾਰਾ ਬੁੜੈਲ ਜੇਲ੍ਹ 'ਚ ਬੈਠੇ ਹੈ, ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਕਿਸੇ ਨੇ ਨਾਂ ਸੁਣਿਆ? ਜਿੰਨੇ ਜਿੰਨੇ ਬੰਦੀ ਸਿੰਘ ਭਾਈ ਗੁਰਮੀਤ ਸਿੰਘ ਦਾ ਇੰਜੀਨੀਅਰ ਦਾ ਨਾਂ ਸੁਣਿਆ ਹੈ, ਹੱਥ ਖੜ੍ਹਾ ਕਰਿਆ ਜੇ। ਆ ਵੇਖ ਲਓ ਸਾਡੀ ਕੌਮ ਦੀ ਕਿਸਮਤ। ਭਾਈ ਗੁਰਮੀਤ ਸਿੰਘ ਇੰਜੀਨੀਅਰ ਜਿਹੜਾ ਬੰਦੀ ਸਿੰਘ ਹੈ, ਜਿਹਨੇ ਜਿਹੜਾ ਵੀ ਉਹਦੇ ਬਾਰੇ ਜਾਣਦਾ ਜਾਂ ਜਿਹਨੇ ਨਾਂ ਸੁਣਿਆ ਹੈ, ਉਹ ਜ਼ਰੂਰ ਹੱਥ ਖੜ੍ਹਾ ਕਰਿਆ ਜੇ। ਹੈਗਾ ਕੋਈ? ਕਿਸੇ ਨੂੰ ਪਤਾ ਹੋਵੇ ਕਿ ਗੁਰਮੀਤ ਸਿੰਘ ਇੰਜੀਨੀਅਰ ਕੌਣ? ਸਿਰਫ ਉਹ ਜਿਹੜੇ ਆ ਉਹਨਾਂ ਨੂੰ ਪਤਾ। ਦੁੱਖ ਦੀ ਗੱਲ ਹੈ। ਇੱਕ ਸਾਧ ਬੰਦਾ, ਇੱਕ ਗੁਰਮੁਖ ਰੂਹ, 28 ਸਾਲ ਜੇਲ੍ਹ ਕੱਟ ਕੇ ਬੇਅੰਤੇ ਬੁੱਚੜ ਦੇ ਕੇਸ 'ਚ 28 ਸਾਲਾਂ ਬਾਅਦ ਉਹਨੂੰ ਪੱਕੀ ਜ਼ਮਾਨਤ ਮਿਲੀ, 28 ਸਾਲਾਂ ਬਾਅਦ। ਔਰ ਅਗਲੇ ਬੰਨੇ ਭਾਣਾ ਕੀ ਵਾਪਰਿਆ, ਉਹ ਵੀ ਸੁਣ ਲਓ। ਉਹ 9-10 ਮਹੀਨੇ ਬਾਹਰ ਆਪਦੇ ਘਰੇ ਰਿਹਾ, ਘਰੇ ਰਿਹਾ ਤੇ 10 ਮਹੀਨਿਆਂ ਬਾਅਦ ਉਹਦੀ ਜ਼ਮਾਨਤ ਰੱਦ ਕਰਕੇ ਉਹਨੂੰ ਫੇਰ ਜੇਲ੍ਹ ਭੇਜਤਾ। ਕਿਸੇ ਨੂੰ ਪਤਾ ਲੱਗਾ? ਮੈਨੂੰ ਪਤਾ ਸੀ। ਮੈਨੂੰ ਉਹਨੇ ਕਿਹਾ ਸੀ, ਭਾਈ ਸਾਹਿਬ, ਹੋ ਸਕਦਾ ਕਿ ਮੈਨੂੰ ਭੌਂ ਕੇ ਜੇਲ੍ਹੇ ਭੇਜ ਦੇਣ, ਮੇਰੇ ਮਾਤਾ ਜੀ ਤੁਹਾਡੇ ਨਾਲ ਸੰਪਰਕ ਕਰਨਗੇ। ਉਹਨਾਂ ਦੀ ਮਾਤਾ ਜੀ ਨੇ ਮੇਰੇ ਨਾਲ ਸੰਪਰਕ ਕੀਤਾ। ਔਰ ਭਾਈ ਸਾਹਿਬ ਨੇ ਜੇਲ੍ਹ ਜਾਣ ਤੋਂ ਪਹਿਲਾਂ ਫੇਰ ਬੜੀ ਨਿਮਰਤਾ ਦੇ ਨਾਲ ਪੰਥ ਨਾਲ ਚਾਰ ਵਿਚਾਰ ਸਾਂਝੇ ਕਰਦੇ ਹੋਏ ਗੁਰਮੀਤ ਸਿੰਘ ਇੰਜੀਨੀਅਰ ਨੇ ਆਪਣੀ ਵੀਡੀਓ ਪਾਈ। ਕਿਸੇ ਨੇ ਸੁਣੀ? ਕੋਈ ਪੰਥਕ ਬੋਲਿਆ? ਕਿਸੇ ਦੇ ਹਿਰਦੇ ਤੇ ਸੱਟ ਵੱਜੀ?
Subscribe to One India channel and never miss an update.